ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ 9 ਨਵੰਬਰ 2025। ਅੱਜ ਦੀ ਵੀਡੀਓ 'ਚ ਆਪਾਂ ਫਿਰ ਤੋਂ ਗੱਲ ਕਰਾਂਗੇ ਬਾਂਸਮਤੀ ਅਤੇ ਮੁੱਛਲ ਦੇ ਨਵੇਂ ਰੇਟਾਂ ਬਾਰੇ। ਜਿਵੇਂ ਕਿ ਆਪਾਂ ਸੁਣਦੇ ਆਂਗੇ ਵੀ ਬਾਂਸਮਤੀ ਦੇ ਰੇਟ ਆ ਜਿਹੜੇ ਵੱਧ ਚੁੱਕੇ ਨੇਗੇ, ਵੀ ਉਹ ਕਿਹੜੀ ਬਾਂਸਮਤੀ ਦੇ ਵਧੇ ਨੇ ਰੇਟ, ਆਪਾਂ ਉਹਦੇ ਬਾਰੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦੱਸਾਂਗੇ ਵੀ ਕਿਹੜੀ ਬਾਂਸਮਤੀ ਦੇ ਰੇਟ ਵਧੇ ਨੇਗੇ ਤੇ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਂਸਮਤੀ ਅਤੇ ਮੁੱਛਲ ਦੇ ਨਵੇਂ ਰੇਟਾਂ ਦੇ ਬਾਰੇ। ਜਿਵੇਂ ਕਿ ਸਭ ਤੋਂ ਪਹਿਲਾਂ ਹਰਿਆਣੇ ਦੀ ਕੈਂਥਲ ਮੰਡੀ ਦੀ ਗੱਲ ਕਰ ਲਈਏ, ਇੱਥੇ 1401 ਮੁੱਛਲ ਦਾ ਰੇਟ 3285 ਰੁਪਈਆਂ ਤੋਂ ਲੈ ਕੇ 3500 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3500 ਤੋਂ ਲੈ ਕੇ 3800 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3200 ਤੋਂ ਲੈ ਕੇ 3380 ਰੁਪਈਆਂ ਤੱਕ ਵਿਕਿਆ। 1509 ਦਾ ਰੇਟ 3000 ਤੋਂ ਲੈ ਕੇ 3220 ਰੁਪਈਆਂ ਤੱਕ ਵਿਕਿਆ। 1847 ਦਾ ਰੇਟ 2600 ਰੁਪਏ ਤੱਕ ਵਿਕਿਆ ਅਤੇ 1885 ਦਾ ਰੇਟ 3500 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਜੀਂਦ ਮੰਡੀ ਦੇ ਵਿੱਚ 1121 ਦਾ ਰੇਟ 3800 ਤੋਂ ਲੈ ਕੇ 3900 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2750 ਰੁਪਈਆਂ ਤੋਂ ਲੈ ਕੇ 2900 ਰੁਪਏ ਤੱਕ ਵਿਕਿਆ। 1885 ਦਾ ਰੇਟ 3500 ਤੋਂ ਲੈ ਕੇ 3660 ਰੁਪਈਆਂ ਤੱਕ ਵਿਕਿਆ ਅਤੇ 1509 ਦਾ ਰੇਟ 3000 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸਮਾਲਖਾ ਮੰਡੀ ਦੇ ਵਿੱਚ 1509 ਦਾ ਰੇਟ 3050 ਰੁਪਈਆਂ ਤੱਕ ਵਿਕਿਆ। 1718 ਦਾ ਰੇਟ 3500 ਰੁਪਏ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3300 ਤੋਂ ਲੈ ਕੇ 3580 ਰੁਪਈਆਂ ਤੱਕ ਵਿਕਿਆ। PB01 ਦਾ ਰੇਟ 3300 ਰੁਪਏ ਤੱਕ ਰਿਹਾ ਅਤੇ 1885 ਦਾ ਰੇਟ 3300 ਤੋਂ ਲੈ ਕੇ 3550 ਰੁਪਈਆਂ ਤੱਕ ਰਿਹਾ ਅਤੇ 1121 ਦਾ ਰੇਟ 3600 ਤੋਂ ਲੈ ਕੇ 3850 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਮੂਣਕ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3000 ਰੁਪਏ ਤੱਕ ਰਿਹਾ ਅਤੇ 1885 ਦਾ ਰੇਟ 3100 ਤੋਂ ਲੈ ਕੇ 3340 ਰੁਪਈਆਂ ਤੱਕ ਰਿਹਾ ਅਤੇ 1718 ਦਾ ਰੇਟ 3200 ਤੋਂ ਲੈ ਕੇ 3380 ਰੁਪਈਆਂ ਤੱਕ ਰਿਹਾ। ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3725 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਪਾਣੀਪਤ ਮੰਡੀ ਦੇ ਵਿੱਚ 1121 ਦਾ ਰੇਟ 3800 ਤੋਂ ਲੈ ਕੇ 4170 ਰੁਪਈਆਂ ਤੱਕ ਵਿਕਿਆ ਅਤੇ ਇੱਥੇ ਹੀ ਹੱਥ ਝਾੜ ਦਾ ਰੇਟ 4500 ਰੁਪਏ ਤੱਕ ਵੀ ਵਿਕਿਆ ਵਧੀਆ ਢੇਰੀ ਦਾ ਅਤੇ ਇਸ ਦੇ ਨਾਲ ਹੀ 1718 ਦਾ ਰੇਟ 3400 ਰੁਪਏ ਤੱਕ ਵਿਕਿਆ। 1885 ਦਾ ਰੇਟ 3350 ਰੁਪਈਆਂ ਤੋਂ ਲੈ ਕੇ 3700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਪਾਤੜਾਂ ਮੰਡੀ ਦੇ ਵਿੱਚ 1718 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। 1885 ਦਾ ਰੇਟ 3200 ਤੋਂ ਲੈ ਕੇ 3420 ਰੁਪਈਆਂ ਤੱਕ ਵਿਕਿਆ। 1401 ਮੁਸਲ ਦਾ ਰੇਟ 3100 ਤੋਂ ਲੈ ਕੇ 3400 ਰੁਪਏ ਦੇ ਵਿਚਕਾਰ ਵਿਕਿਆ ਅਤੇ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਅਬੋਹਰ ਮੰਡੀ ਦੇ ਵਿੱਚ 17-18 ਦਾ ਰੇਟ 3200 ਤੋਂ ਲੈ ਕੇ 3300 ਰੁਪਏ ਤੱਕ ਰਿਹਾ ਅਤੇ 1847 ਦਾ ਰੇਟ 2700 ਰੁਪਏ ਤੱਕ ਰਿਹਾ। 1401 ਦਾ ਰੇਟ 3500 ਰੁਪਏ ਤੱਕ ਰਿਹਾ। 1509 ਦਾ ਰੇਟ 2800 ਤੋਂ ਲੈ ਕੇ 3000 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਖਨੌਰੀ ਮੰਡੀ ਦੇ ਵਿੱਚ 1509 ਦਾ ਰੇਟ 2900 ਰੁਪਏ ਤੱਕ ਰਿਹਾ ਅਤੇ 1847 ਦਾ ਰੇਟ 2700 ਰੁਪਏ ਤੱਕ ਰਿਹਾ ਅਤੇ 1121 ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3050 ਰੁਪਈਆਂ ਤੱਕ ਰਿਹਾ। 1847 ਦਾ ਰੇਟ 2700 ਤੋਂ ਲੈ ਕੇ 2850 ਰੁਪਈਆਂ ਤੱਕ ਰਿਹਾ ਅਤੇ 1718 ਦਾ ਰੇਟ 3000 ਤੋਂ ਲੈ ਕੇ 3280 ਰੁਪਈਆਂ ਤੱਕ ਰਿਹਾ। ਮੁੱਛਲ 1401 ਦਾ ਰੇਟ 3300 ਤੋਂ ਲੈ ਕੇ 3570 ਰੁਪਈਆਂ ਤੱਕ ਰਿਹਾ ਅਤੇ 1885 ਦਾ ਰੇਟ 3460 ਰੁਪਈਆਂ ਤੱਕ ਰਿਹਾ। ਇਸ ਤੋਂ ਅੱਗੇ ਰਾਜਪੁਰਾ ਮੰਡੀ ਦੇ ਵਿੱਚ 1509 ਦਾ ਰੇਟ 3050 ਰੁਪਈਆਂ ਤੱਕ ਲੱਗਿਆ ਅਤੇ 1401 ਦਾ ਰੇਟ ਮੁੱਛਲ ਦਾ 3500 ਰੁਪਏ ਤੱਕ ਲੱਗਿਆ ਅਤੇ 1692 ਦਾ ਰੇਟ 2900 ਰੁਪਏ ਲੱਗਿਆ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3120 ਰੁਪਈਆਂ ਤੱਕ ਰਿਹਾ। 1692 ਦਾ ਰੇਟ 2600 ਤੋਂ ਲੈ ਕੇ 3080 ਰੁਪਈਆਂ ਤੱਕ ਰਿਹਾ। 1885 ਦਾ ਰੇਟ 3100 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਮੁੱਛਲ 1401 ਦਾ ਰੇਟ 3300 ਤੋਂ ਲੈ ਕੇ 3650 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਨਾਭਾ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3020 ਰੁਪਈਆਂ ਤੱਕ ਰਿਹਾ ਅਤੇ 1847 ਦਾ ਰੇਟ 2800 ਰੁਪਏ ਤੱਕ ਰਿਹਾ। 1401 ਮੁੱਛਲ ਦਾ ਰੇਟ 3300 ਤੋਂ ਲੈ ਕੇ 3800 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ ਹੱਥ ਝਾੜ ਦਾ ਰੇਟ 3900 ਰੁਪਏ ਤੱਕ ਰਿਹਾ ਅਤੇ ਕੰਬਾਈਨ ਵਾਲੇ ਦਾ ਰੇਟ 3700 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਮਲੇਰਕੋਟਲਾ ਮੰਡੀ ਦੇ ਵਿੱਚ 1121 ਦਾ ਰੇਟ 3300 ਤੋਂ ਲੈ ਕੇ 3700 ਦੇ ਵਿਚਕਾਰ ਰਿਹਾ ਅਤੇ 1718 ਦਾ ਰੇਟ 3300 ਦੇ ਵਿਚਕਾਰ ਰਿਹਾ ਅਤੇ 1847 2800 ਦੇ ਵਿਚਕਾਰ ਰਿਹਾ। ਇਸ ਤੋਂ ਅੱਗੇ ਬਰਨਾਲਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਰਿਹਾ ਅਤੇ 1718 ਦਾ ਰੇਟ 3300 ਰੁਪਏ ਤੱਕ ਰਿਹਾ ਅਤੇ 1121 ਦਾ ਰੇਟ 3500 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਤਰਨਤਾਰਨ ਮੰਡੀ ਦੇ ਵਿੱਚ 1509 ਦਾ ਰੇਟ 2980 ਰੁਪਈਆਂ ਤੋਂ ਲੈ ਕੇ 3100 ਰੁਪਏ ਤੱਕ ਲੱਗਿਆ ਅਤੇ 1121 ਦਾ ਰੇਟ 3700 ਤੋਂ ਲੈ ਕੇ 4000 ਰੁਪਏ ਤੱਕ ਲੱਗਿਆ। 1401 ਦਾ ਰੇਟ 3300 ਤੋਂ ਲੈ ਕੇ 3500 ਰੁਪਏ ਤੱਕ ਰਿਹਾ। 1885 ਦਾ ਰੇਟ 3200 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਤੱਕ ਰਿਹਾ। 1121 ਦਾ ਰੇਟ 3800 ਰੁਪਏ ਤੱਕ ਵਿਕਿਆ। 1401 ਦਾ ਰੇਟ 3340 ਰੁਪਈਆਂ ਤੱਕ ਵਿਕਿਆ। 1847 2700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਤੱਕ ਵਿਕਿਆ ਅਤੇ 1121 3650 ਰੁਪਈਆਂ ਤੱਕ ਵਿਕਿਆ। 1718 3200 ਤੋਂ ਲੈ ਕੇ 3420 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਜੰਡਿਆਲਾ ਗੁਰੂ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3050 ਰੁਪਈਆਂ ਤੱਕ ਰਿਹਾ। 1885 2800 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਬਾਂਸਮਤੀ ਦੀ ਕਿਹੜੀ ਕਿਸਮ ਦਾ ਰੇਟ ਜ਼ਿਆਦਾ ਲੱਗ ਰਿਹਾ ਹੈਗਾ ਜਾਂ ਫਿਰ ਘੱਟ ਲੱਗ ਰਿਹਾ। ਜਿਹੜਾ ਜ਼ਿਆਦਾ ਲੱਗਣ ਦਾ ਕੀ ਕਾਰਨ ਆ? ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਤਾਂ ਇਹੀ ਆ ਵੀ ਇੱਕ ਤਾਂ ਹੱਥ ਝਾੜ ਵਾਲੀ ਜਿਹੜੀ ਵੈਰਾਈਟੀ ਹੁੰਦੀ ਆ, ਕਿਸੇ ਵੀ ਕਿਸਮ ਦੀ ਲਾ ਲਓ ਤੁਸੀਂ, ਜਾਂ ਤਾਂ ਬਾਂਸਮਤੀ ਦੀ ਹੋ ਗਈ ਜਾਂ ਫਿਰ ਮੁੱਛਲ ਦੀਆਂ ਹੋ ਗਈਆਂ, ਜਿੰਨੀਆਂ ਵੀ ਇਹ ਹੱਥ ਝਾੜ ਵਾਲੀਆਂ ਵੈਰਾਈਟੀਆਂ ਹੋਣਗੀਆਂ ਉਹਨਾਂ ਦਾ ਰੇਟ ਹਮੇਸ਼ਾ ਵੱਧ ਲੱਗਦਾ ਹੁੰਦਾ ਮੰਡੀ ਦੇ ਵਿੱਚ। ਉਸ ਤੋਂ ਅੱਗੇ ਜੇਕਰ ਦਾਣੇ ਦੀ ਕੁਆਲਿਟੀ ਵਧੀਆ ਗਈ, ਦਾਣਾ ਵਜਨਦਾਰ ਆ, ਚਮਕਦਾਰ ਆ ਦਾਣਾ, ਤਾਂ ਉਹਦਾ ਵੀ ਰੇਟ ਆ ਜਿਹੜਾ 4000 ਤੋਂ ਪਲੱਸ ਉਹ ਵਿਕ ਸਕਦਾ। ਅੱਜ ਦੇ ਟਾਈਮ ਜੇ ਆਪਾਂ ਗੱਲ ਕਰੀਏ ਤਾਂ ਹੁਣ ਆਪਾਂ ਦੇਖਦੇ ਆ ਰਹੇ ਹਾਂ, ਸੁਣਦੇ ਵੀ ਆ ਰਹੇ ਹਾਂ ਵੀ 4500 5000 ਰੁਪਏ ਤੱਕ ਵੀ ਜਿਹੜਾ ਬਾਂਸਮਤੀ ਦਾ ਰੇਟ ਹੁਣ ਤੱਕ ਲੱਗਿਆ। ਉਹ ਸਿਰਫ ਇਹੀ ਕਾਰਨ ਸੀਗਾ, ਇੱਕ ਤਾਂ ਹੱਥ ਝਾੜ ਦਾ ਕਾਰਨ ਹੋ ਜਾਂਦਾ ਅਤੇ ਦੂਜੇ ਨੰਬਰ 'ਤੇ ਸਾਂਭ ਸੰਭਾਲ ਜਦੋਂ ਚੰਗੀ ਹੁੰਦੀ ਆ ਤਾਂ ਦਾਣੇ ਦੀ ਕੁਆਲਿਟੀ ਵਧੀਆ ਬਣਦੀ ਆ, ਤਾਂ ਐਟੋਮੈਟਿਕ ਉਹਦਾ ਰੇਟ ਆ ਜਿਹੜਾ ਵੱਧ ਲੱਗਦਾ। ਇਹੀ ਵੱਡਾ ਕਾਰਨ ਹੈਗਾ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਨ ਨਹੀਂ ਹੈਗਾ ਇਹਦੇ ਵਿੱਚ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਇੱਦਾਂ ਦੀ ਜਾਣਕਾਰੀ ਲੈ ਕੇ ਫੇਰ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ।